ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਲੋਹਗੜ੍ਹ ਸਾਹਿਬ, ਪਾਤਸ਼ਾਹੀ ਦਸਵੀਂ, ਦੀਨਾ ਮੋਗਾ, ਜਿੱਥੇ ਗੁਰੂ ਸਾਹਿਬ ਜੀ ਨੇ ਜ਼ਫਰਨਾਮਾ ਲਿਖਿਆ ਸੀ। ਤੁਸੀਂ ਇਤਿਹਾਸ ਪੜ੍ਹ ਸਕਦੇ ਹੋ, ਅਸੀਂ ਪੜ੍ਹਿਆ ਵੀ ਹੈ, ਸਾਰੇ ਇਤਿਹਾਸ ਤੋਂ ਵਾਕਿਫ ਹਾਂ। ਇਸ ਸਥਾਨ ਨੂੰ ਲੋਹਗੜ੍ਹ ਦਾ ਨਾਮ ਦਿੱਤਾ ਗਿਆ, ਲੋਹੇ ਦਾ ਗੜ੍ਹ ਦਾ ਖਿਤਾਬ ਇਸ ਸਥਾਨ ਨੂੰ ਦਿੱਤਾ ਗਿਆ। ਦੀਨਾ, ਦੀਨਾ ਸਾਹਿਬ ਉਸ ਨਾਂ ਨਾਲ ਪ੍ਰਸਿੱਧ ਆ। ਤੇ ਅਕਸਰ ਕਮੈਂਟਰੀ ਦੇ ਵਿੱਚ ਗੱਲ ਕਰਦੇ ਹੁੰਦੇ ਆ ਕਿ ਪੱਤੋ ਦੇ ਕੋਲ ਖਾਈ ਸੁਣੀ ਦੀ, ਖਾਈ ਦੇ ਕੋਲ ਦੀਨਾ, ਤੈਂ ਮਨ ਮੋਹ ਲਿਆ ਵੇ ਕਬੱਡੀ ਦੇ ਸ਼ੌਕੀਨਾ। ਗੁਰੂ ਸਾਹਿਬਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਗੁਰੂ ਗੋਬਿੰਦ ਸਿੰਘ ਮਾਰਗ ਤੇ। ਜਦੋਂ ਗੁਰੂ ਸਾਹਿਬ ਜੀ ਆਪਣੇ ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦੇ ਹੋਏ ਆਲਮਗੀਰ ਸਾਹਿਬ, ਰਾਏਕੋਟ, ਲੰਮਾ ਜੱਟਪੁਰਾ, ਤਖਤੂਪੁਰਾ ਸਾਹਿਬ, ਉੱਥੋਂ ਹੁੰਦੇ ਹੋਏ ਗੁਰਦੁਆਰਾ ਪਾਕਾ ਸਾਹਿਬ ਰੁਕੇ ਤੇ ਇੱਥੇ ਭਾਈ ਦੇਸੂ ਤਰਖਾਨ ਸੀਗੇ, ਜੋ ਆਪਣੇ ਕਿੱਤੇ ਤੋਂ ਉਹਨਾਂ ਨੇ ਬਹੁਤ ਸੁੰਦਰ ਪਲੰਘ ਤਿਆਰ ਕੀਤਾ ਸੀ, ਜਿਹੜਾ ਗੁਰੂ ਸਾਹਿਬ ਜੀ ਨੂੰ ਭੇਟ ਕੀਤਾ। ਉਹਨਾਂ ਨੇ ਬਿਰਾਜਮਾਨ ਹੋਏ ਤੇ ਉਹਨਾਂ ਦੇ ਘਰ ਰੁਕੇ ਗੁਰੂ ਸਾਹਿਬ ਜੀ। ਤੇ ਆਪਾਂ ਦੇਖ ਸਕਦੇ ਹਾਂ ਇਤਿਹਾਸਿਕ ਨਗਰ, ਗੁਰਦੁਆਰਾ ਸਾਹਿਬ ਦੀ ਬਿਲਡਿੰਗ ਜਿਹੜੀ ਬਣ ਰਹੀ ਆ। ਪੋਹ ਦੇ ਮਹੀਨੇ 22 ਪੋਹ 1972 ਨੂੰ ਗੁਰੂ ਸਾਹਿਬ ਜੀ ਇਸ ਸਥਾਨ ਤੇ ਪੁੱਜਦੇ ਆ। ਤੁਸੀਂ ਦੇਖ ਸਕਦੇ ਹੋ, ਗੁਰੂ ਘਰ ਦੀ ਰਿਪੇਅਰ ਹੋ ਰਹੀ ਆ। ਬਹੁਤ ਵਧੀਆ ਹਾਲ ਜਿਹੜਾ ਤਿਆਰ ਕੀਤਾ ਹੈ। ਜੁੜੇ ਰਹੋ ਜੀ, ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਗੁਰੂ ਦੇ ਇਤਿਹਾਸ ਨਾਲ ਜੁੜਦੇ ਹਾਂ।
ਜੈ ਪ੍ਰਸਾਦ ਤੁਝ ਸਭ ਕੋ ਮਾਨੈ, ਮੁਕਤਾ ਕੋ ਜਗ ਰਤਨ ਬਖਾਨੈ।
ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਆ, ਉਹਦਾ ਦੇਖ ਰਹੇ ਹਾਂ ਆਪਾਂ ਵੀ ਕਾਰ ਸੇਵਾ ਦਾ ਕੰਮ ਚੱਲ ਰਿਹਾ।
ਹੁਕਮਨਾਮਾ, ਜ਼ਫਰਨਾਮਾ ਸਾਹਿਬ, ਮਾਫ ਕਰਨਾ ਜੀ, ਜ਼ਫਰਨਾਮਾ ਸਾਹਿਬ। ਇਹ ਜ਼ਫਰਨਾਮਾ ਵਿਜੇ ਪੱਤਰ, ਮਤਲਬ ਜਿੱਤ ਦਾ ਪੱਤਰ। ਇਸ ਵਿੱਚ ਕੁੱਲ 115 ਸ਼ੇਰ ਹਨ, ਜਿਨ੍ਹਾਂ ਵਿੱਚੋਂ ਚੁਣਿੰਦਾ 40 ਸ਼ੇਰ ਲਿਖ ਕੇ ਸੰਖੇਪ ਵਿੱਚ ਦੱਸਿਆ ਗਿਆ। ਗਾਇਆ ਵੀ ਹੈ ਬਹੁਤ ਗਾਇਕਾਂ ਨੇ, ਮਹਿਲ ਸਿੰਘ ਜੱਥੇ ਨੇ ਗਾਇਆ, ਸਤਿੰਦਰ ਸਰਤਾਜ ਹੋਣਾਂ ਨੇ ਗਾਇਆ ਜ਼ਫਰਨਾਮਾ। ਕਾਰ ਸੇਵਾ ਦਾ ਜਿਹੜਾ ਕੰਮ ਚੱਲ ਰਿਹਾ ਗੁਰੂ ਘਰ ਦੀ ਦਾ, ਪਰ ਫਿਰ ਵੀ ਕੋਸ਼ਿਸ਼ ਕਰਦੇ ਹਾਂ ਦਰਸ਼ਨ ਕਰਾਉਣ ਦੇ। ਇਹ ਪਾਕ ਪਵਿੱਤਰ ਸਥਾਨ ਆ, ਕਾਰ ਸੇਵਾ ਦਾ ਕਾਰਜ ਚੱਲ ਰਿਹਾ। ਗੁਰੂ ਘਰਾਂ ਦੇ ਵਿੱਚ ਅਕਸਰ ਜਿਹੜੇ ਗੋਲੇ ਕਬੂਤਰ ਬਹੁਤ ਦੇਖਣ ਨੂੰ ਮਿਲਦੇ ਆ, ਕਿਉਂਕਿ ਇਹਨਾਂ ਨੂੰ ਜਗ੍ਹਾ ਚਾਹੀਦੀ ਹੁੰਦੀ ਹੈ ਕਿਤੇ ਨਾ ਕਿਤੇ ਰਹਿਣ ਲਈ। ਇਹ ਅਕਸਰ ਗੁਰੂ ਘਰਾਂ ਦੇ ਵਿੱਚ ਬਹੁਤ ਹੁੰਦੇ ਆ। ਸਰੋਵਰ ਸਾਹਿਬ ਆ ਜੀ। ਸਤਿਕਾਰ ਦੇ ਵਜੋਂ ਆਪਾਂ ਸਾਹਿਬ ਲਾ ਦਿੰਦੇ ਹਾਂ ਹਰੇਕ ਚੀਜ਼ ਦੇ ਨਾਲ, ਜਿਵੇਂ ਕਿਸੇ ਦੇ ਨਾਮ ਪਿੱਛੇ, ਪਿੰਡ ਪਿੱਛੇ, ਸ਼ਹਿਰ ਪਿੱਛੇ, ਸਤਿਕਾਰਯੋਗ ਚੀਜ਼ਾਂ ਪਿੱਛੇ। ਅਕਸਰ ਜਿਹੜੀਆਂ ਇਤਿਹਾਸ ਨਾਲ ਜੁੜੀਆਂ ਚੀਜ਼ਾਂ ਹੁੰਦੀਆਂ, ਸਰੋਵਰ ਸਾਹਿਬ, ਥੜਾ ਸਾਹਿਬ, ਅੰਗੀਠਾ ਸਾਹਿਬ, ਹਨਾ, ਉਹਨਾਂ ਨਾਲ ਚੌਰ ਸਾਹਿਬ, ਤਾਂ ਸਾਹਿਬ ਲਾ ਦਿੰਦੇ ਹਾਂ। ਉਸੇ ਤਰ੍ਹਾਂ ਸਰੋਵਰ। ਅਕਸਰ ਧਾਰਮਿਕ ਸਥਾਨਾਂ ਤੇ ਗੁਰੂ ਸਾਹਿਬਾਨਾਂ ਵੱਲੋਂ ਭਲਵਾਨਾਂ ਲਈ ਮੱਲ ਅਖਾੜਿਆਂ ਦੇ ਵਿੱਚ ਜਿਹੜੇ ਭਲਵਾਨ ਮਿਹਨਤ ਕਰਦੇ ਸੀ, ਉਹਨਾਂ ਲਈ ਅਕਸਰ ਤੇ ਦੂਰੋਂ ਸੰਗਤ ਆਉਂਦੀ ਸੀ ਇਸ਼ਨਾਨ ਕਰਨ ਲਈ। ਇਹਨਾਂ ਚੀਜ਼ਾਂ ਦਾ ਜਿਹੜਾ ਜ਼ਰੂਰੀ ਚੀਜ਼ਾਂ ਸੀ, ਉਹ ਖੁਦਵਾਈਆਂ ਗਈਆਂ ਪਾਣੀ ਲਈ, ਪਾਣੀ ਦੀ ਸੰਭਾਲ ਲਈ। ਸਰੋਵਰਾਂ ਦਾ ਇਤਿਹਾਸ ਜਦੋਂ ਪੜ੍ਹਦੇ ਹਾਂ, ਕਈ ਵਿਸ਼ੇ ਮਿਲਦੇ ਉਹਦੇ ਵਿੱਚ।